ਪੰਜਾਬ ਦੇ ਮੌਜੂਦਾ Lok ਸਭਾ ਮੈਂਬਰ ਹਲਕਾ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਤੇ ਰਾਜਾ ਵੜਿੰਗ ਹੋਏ ਆਹਮੋ ਸਾਹਮਣੇ। ਰਾਜਾ ਵੜਿੰਗ ਨੇ ਸਰਬਜੀਤ ਸਿੰਘ ਖਾਲਸਾ ਦੇ ਉੱਪਰ ਵੱਡੇ ਇਲਜ਼ਾਮ ਲਾਏ ਨੇ ਕਿ ਸਰਬਜੀਤ ਸਿੰਘ ਖਾਲਸਾ Lok ਸਭਾ ਦੇ ਵਿੱਚ ਪੰਜਾਬ ਦੇ ਮੁੱਦਿਆਂ ਬਾਰੇ ਬਿਲਕੁਲ ਨਹੀਂ ਬੋਲਦੇ। ਜੋ ਪੰਜਾਬ ਦੇ ਫਰੀਦਕੋਟ ਲੋਕਾਂ ਨੇ ਚੁਣ ਕੇ ਉਸ ਨੂੰ ਆਪਣਾ MP ਬਣਾ ਕੇ ਭੇਜਿਆ ਤੇ ਉਹ ਉੱਥੇ ਜਾ ਕੇ ਸਿਰਫ ਚੁੱਪ ਕਰਕੇ ਬੈਠੇ ਨੇ। ਜੋ ਪੰਜਾਬ ਦੇ ਮੁੱਦਿਆਂ ਬਾਰੇ ਨਹੀਂ ਬੋਲ ਸਕਦੇ, ਉਹਨਾਂ ਨੂੰ MP ਬਣਾ ਕੇ ਜੋ ਫਰੀਦਕੋਟ ਦੇ ਲੋਕ ਅੱਜ ਪਛਤਾ ਰਹੇ ਨੇ। ਜੋ ਪੰਜਾਬ ਦੇ ਵਿੱਚ ਅੱਜ ਬਾਕੀ MP ਜਿਹੜੇ ਕਾਂਗਰਸ ਦੇ ਨੇ ਉਹ ਬੋਲਦੇ ਨੇ, ਤਾਂ ਫਿਰ ਸਰਬਜੀਤ ਸਿੰਘ ਖਾਲਸਾ ਕਿਉਂ ਨਹੀਂ ਬੋਲਦੇ? ਉਸ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਨੇ ਵੀ ਜਵਾਬ ਦਿੱਤਾ ਹੈ ਰਾਜਾ ਵੜਿੰਗ ਨੂੰ, ਜੋ ਅਸੀਂ ਤੁਹਾਨੂੰ ਉਹਨਾਂ ਦੀ ਵੀਡੀਓ ਸੁਣਾਵਾਂਗੇ, ਜਿਸ ਵਿੱਚ ਉਹਨਾਂ ਨੇ ਰਾਜਾ ਵੜਿੰਗ ਨੂੰ ਕੀ ਜਵਾਬ ਦਿੱਤਾ ਹੈ। ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਕੀਤੇ ਜਾ ਰਹੇ ਨੇ ਔਰ ਇੱਕ ਦੂਸਰੀ ਦੇ ਉੱਪਰ ਨਿਸ਼ਾਨੇ ਵਿੱਢੇ ਜਾ ਰਹੇ ਨੇ, ਇੱਕ ਦੂਸਰੀ ਦੀਆਂ ਕਮਜ਼ੋਰੀਆਂ ਦੱਸੀਆਂ ਜਾ ਰਹੀਆਂ ਨੇ। ਜੋ ਰਾਜਾ ਵੜਿੰਗ ਨੇ ਅੱਜ ਤਰਨ ਤਾਰਨ ਦੇ ਵਿੱਚ ਚੋਣ ਰੈਲੀਆਂ ਨੂੰ ਸੰਬੋਧਨ ਕਰਦੇ ਹੋਏ ਕੈਪਟਨ ਅਮਰਿੰਦਰ ਸਿੰਘ ਦੇ ਬਾਰੇ ਤੇ ਹੋਰ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਦੇ ਬਾਰੇ ਉਹਨਾਂ ਨੇ ਜੋ ਦੱਸਿਆ, ਸਭ ਤੋਂ ਪਹਿਲਾਂ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਬਾਰੇ ਦੱਸਿਆ ਕਿ ਉਹ ਬਜ਼ੁਰਗ ਹੋ ਚੁੱਕੇ ਨੇ, ਹੁਣ ਉਹਨਾਂ ਦਾ ਪੰਜਾਬ ਦੇ ਵਿੱਚ ਕੋਈ ਆਧਾਰ ਨਹੀਂ, ਜਦੋਂ ਕਿ ਪਹਿਲਾਂ ਪੰਜਾਬ ਦੇ ਲੋਕਾਂ ਨੇ ਦੋ ਵਾਰ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਤੇ ਉਸ ਸਮੇਂ ਉਹ ਪੰਜਾਬ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਸ਼ੀਸ਼ ਮਹਿਲਾਂ ਦੇ ਵਿੱਚ ਬੈਠੇ ਰਹੇ, ਉਹ ਬਾਹਰ ਨਹੀਂ ਨਿਕਲ ਕੇ ਆਏ, ਜਿਸ ਕਾਰਨ ਅੱਜ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਔਰ ਕਾਂਗਰਸ ਸੱਤਾ ਗਵਾ ਬੈਠੀ। ਸੋ ਉਸ ਤੋਂ ਬਾਅਦ ਉਹਨਾਂ ਨੇ Lok ਸਭਾ ਹਲਕਾ ਫਰੀਦਕੋਟ ਦੇ ਸੰਸਦ ਮੈਂਬਰ ਦੇ ਬਾਰੇ ਬੋਲਣਾ ਸ਼ੁਰੂ ਕੀਤਾ ਕਿ ਪੰਜਾਬ ਦੇ ਵਿੱਚੋਂ ਇੱਕ ਅਜਿਹਾ MP ਵੀ ਏ ਜਿਹੜਾ ਫਿਜ਼ੀਕਲ ਤੌਰ 'ਤੇ Lok ਸਭਾ ਦੇ ਵਿੱਚ ਹਾਜ਼ਰ ਹੁੰਦਾ ਹੈ, ਪਰ ਉੱਥੇ ਜਾ ਕੇ ਆਪਣੇ ਹਲਕੇ ਦੇ ਮੁੱਦੇ ਵੀ ਨਹੀਂ ਦੱਸ ਸਕਦਾ, ਆਪਣੇ ਹਲਕੇ ਦੇ ਮੁੱਦਿਆਂ ਬਾਰੇ, ਪੰਜਾਬ ਦੇ ਮੁੱਦਿਆਂ ਬਾਰੇ ਉਹ ਨਹੀਂ ਬੋਲਦਾ। ਉਸ ਨੂੰ ਕੀ ਐਸਾ ਲਾਲਚ ਦਿੱਤਾ ਹੋਇਆ ਕਿ ਉਹ ਜਾ ਕੇ ਬਿਲਕੁਲ ਚੁੱਪ ਕਰਕੇ ਬੈਠੇ ਔਰ ਨਾ ਬੋਲੇ। ਸੋ ਰਾਜਾ ਵੜਿੰਗ ਨੇ ਬਹੁਤ ਵੱਡੇ ਇਲਜ਼ਾਮ ਲਾਏ ਸੀ ਉਸ ਦੇ ਉੱਪਰ ਕਿ ਉਹ ਸਰਕਾਰ ਨਾਲ ਮਿਲਿਆ ਹੋਇਆ ਔਰ ਸਰਕਾਰ ਤੋਂ ਉਸਨੇ ਮੋਟਾ ਪੈਸਾ ਲੈ ਲਿਆ, ਜਿਸ ਕਰਕੇ ਉਹ ਪੰਜਾਬ ਦੇ ਮੁੱਦਿਆਂ ਬਾਰੇ ਨਹੀਂ ਬੋਲਦਾ। ਪਰ ਸਰਬਜੀਤ ਸਿੰਘ ਖਾਲਸਾ ਵੀ ਤਰਨ ਤਾਰਨ ਦੇ ਵਿੱਚ ਅੱਜ ਇੱਕ ਰੈਲੀ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਮੈਂ ਕਿਉਂ ਨਹੀਂ ਬੋਲਦਾ, ਮੈਨੂੰ ਕਿਉਂ ਨਹੀਂ ਬੋਲਣ ਦਿੱਤਾ ਜਾਂਦਾ, ਮੇਰੇ ਕਿਹੜੇ ਮੁੱਦੇ ਨੇ। ਜੋ ਤੁਹਾਨੂੰ ਸਰਬਜੀਤ ਸਿੰਘ ਖਾਲਸਾ ਦੀ ਅਸੀਂ ਉਹ ਵੀਡੀਓ ਸੁਣਾਉਂਦੇ ਹਾਂ, ਤੁਸੀਂ ਆਪ ਹੀ ਉਹ ਸੁਣ ਕੇ ਦੱਸ ਦੇਣਾ। Lok ਸਭਾ ਦੇ ਵਿੱਚ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ।
ਸਾਡੀ ਮਾਤਾ ਪਹਿਲਾਂ ਪਾਰਲੀਮੈਂਟ 'ਚ ਬੋਲਦੀ ਸੀ, ਉਹਦੀਆਂ ਜਿੰਨੀਆਂ ਸਪੀਚਾਂ ਕਦੇ ਪਾਰਲੀਮੈਂਟ 'ਚ ਰਿਕਾਰਡ ਨਹੀਂ ਹੋਈਆਂ, ਉਹ ਡਿਲੀਟ ਕਰਾ ਦਿੱਤੀਆਂ ਗਈਆਂ। ਕਦੇ ਘਰੇ ਜਾ ਕੇ ਨਾ ਇਹ ਗੱਲ ਠੰਡੇ ਦਿਮਾਗ ਨਾਲ ਸੋਚਿਓ ਬਈ ਮੈਨੂੰ ਹੀ ਕਿਉਂ ਨਹੀਂ ਬੋਲਣ ਦਿੰਦੇ। ਸਾਧ ਸੰਗਤ, ਉਹਨਾਂ ਨੂੰ ਪਤਾ ਹੈ ਵੀ ਬਾਕੀ ਜਿੰਨੇ ਵੀ ਬੰਦੇ ਐ, ਉਹਨਾਂ ਨੂੰ ਜੋ ਅਸੀਂ ਕਵਾਂਗੇ ਉਹਨਾਂ ਨੇ ਉਹੀ ਬੋਲਣਾ ਹੈ। ਉਹ ਸਰਕਾਰ ਨਾਲ ਉਹਨਾਂ ਦੀ ਸਾਰਿਆਂ ਦਾ ਤਾਲਮੇਲ ਹੈ, ਪਰ ਅਸੀਂ ਜਿਹੜੀ ਗੱਲ ਕਰਨੀ ਹੈ, ਹੁਣ ਮੈਨੂੰ ਕਹਿੰਦੇ ਜੀ ਤੁਸੀਂ ਕੀ ਗੱਲ ਕਰਨੀ ਹੈ? ਮੈਂ ਕਿਹਾ ਜੀ ਮੈਂ ਕਿਸਾਨੀ ਦੀ ਗੱਲ ਕਰਨੀ ਹੈ। ਕਹਿੰਦੇ ਜੀ ਤੁਸੀਂ ਕਿਸਾਨਾਂ ਬਾਰੇ ਨਹੀਂ ਪਾਰਲੀਮੈਂਟ 'ਚ ਬੋਲ ਸਕਦੇ। ਮੈਂ ਕਿਹਾ ਜੀ ਅੰਮ੍ਰਿਤਪਾਲ ਦੀ ਗੱਲ ਕਰਨੀ ਹੈ। ਕਹਿੰਦਾ ਅੰਮ੍ਰਿਤਪਾਲ ਬਾਰੇ ਨਹੀਂ ਬੋਲ ਸਕਦੇ। ਹੋਰ ਜਿੰਨੇ ਵੀ ਮੈਂ ਮੁੱਦੇ ਕਹੇ, ਕਹਿੰਦੇ ਜੀ ਤੁਸੀਂ ਇਹ ਸੈਂਸਿਟਿਵ ਮੁੱਦੇ ਆ, ਤੁਸੀਂ ਇਹਨਾਂ ਤੇ ਬੋਲ ਨਹੀਂ ਸਕਦੇ। ਮੈਂ ਕਿਹਾ ਜੀ ਫਿਰ ਬੋਲੀਏ ਕੀ? ਇੰਦਰ ਨੇ, ਰਾਜਾ ਵੜਿੰਗ ਨੇ ਜੀ ਬੋਲਦੇ ਨਹੀਂ ਇਹ। ਸਾਧ ਸੰਗਤ, ਮੈਂ ਅੱਜ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਬਈ ਜਦੋਂ ਬਾਕੀ MP ਸਾਰੇ ਪਾਰਲੀਮੈਂਟ 'ਚ ਬੋਲਦੇ ਐ ਤਾਂ ਮੈਨੂੰ ਹੀ ਕਿਉਂ ਨਹੀਂ ਬੋਲਣ ਦਿੰਦੇ?
ਠੀਕ ਹੈ।
ਕਦੀ ਇਹ ਗੱਲ ਸੋਚੀ ਹੈ?
ਇਹ ਸੀਗਾ ਰਾਜਾ ਵੜਿੰਗ ਦੇ ਵੱਲੋਂ ਲਾਏ ਹੋਏ ਇਲਜ਼ਾਮ ਸਰਬਜੀਤ ਸਿੰਘ ਦੇ ਉੱਪਰ ਕਿ ਉਹ ਪਾਰਲੀਮੈਂਟ ਵਿੱਚ ਜਾ ਕੇ ਨਹੀਂ ਬੋਲਦੇ। ਸੋ ਸਰਬਜੀਤ ਸਿੰਘ ਨੇ ਖੁੱਲ੍ਹ ਜਿਹੜਾ ਕਿ ਆਪ ਖੁਦ ਦੱਸਿਆ ਕਿ ਮੈਨੂੰ ਇਹ ਬੋਲਣ ਨਹੀਂ ਦਿੰਦੇ, ਜਿਹੜੇ ਮੇਰੇ ਮੁੱਦੇ ਹੁੰਦੇ ਨੇ ਉਹ ਮੁੱਦਿਆਂ ਨੂੰ ਸੈਂਸਟਿਵ ਮੁੱਦੇ ਦੱਸਦੇ ਨੇ ਕਿ ਇਹ ਤੁਸੀਂ ਪਾਰਲੀਮੈਂਟ ਵਿੱਚ ਨਹੀਂ ਉਠਾ ਸਕਦੇ, ਸਿਰਫ ਤੇ ਸਿਰਫ ਜਿਹੜੇ ਸਰਕਾਰ ਦੇ ਵੱਲੋਂ ਉਹੀ ਮੁੱਦੇ ਉਠਾਏ ਜਾ ਸਕਦੇ ਨੇ ਜਿਹੜੇ ਤੁਹਾਨੂੰ ਅਸੀਂ ਦੱਸਾਂਗੇ, ਸੋ ਇਸ ਕਰਕੇ ਫਿਰ ਮੈਂ ਨਹੀਂ ਬੋਲਦਾ। ਸੋ ਸਰਬਜੀਤ ਸਿੰਘ ਖਾਲਸਾ ਨੇ ਵੀ ਰਾਜਾ ਵੜਿੰਗ ਨੂੰ ਮੋੜਵਾਂ ਜਵਾਬ ਦਿੱਤਾ ਹੈ, ਜੋ ਰਾਜਾ ਵੜਿੰਗ ਦੇ ਵੱਲੋਂ ਇਹ ਜਿਹੜਾ ਕਿ ਸਰਬਜੀਤ ਸਿੰਘ ਖਾਲਸਾ ਦੇ ਉੱਪਰ ਇਲਜ਼ਾਮ ਲਾਏ ਗਏ ਸੀਗੇ।